ਪੰਜਾਬ ਦੇ ਅ, ਰਾਜਪਾਲ ਜੀ ਦਾ ਇਹ ਬਿਆਨ ਆਇਆ ਕਿ ਜਿਹੜਾ ਐਸਡੀਆਰਐਫ ਹੈ, ਉਹਨੂੰ ਪੰਜਾਬ ਆਪਣਾ ਫੰਡ ਸਮਝੀ ਜਾ ਰਿਹਾ। ਇਹ ਸਟੇਟ ਡਿਜ਼ਾਸਟਰ ਫੰਡ ਹੈ ਰਾਜਪਾਲ ਜੀ, ਇਹ ਹੁੰਦਾ ਹੀ ਸਟੇਟ ਦਾ ਹੈ। ਆਪਣਾ ਸਮਝਣਾ ਤਾਂ ਛੱਡੋ, ਇਹ ਹੁੰਦਾ ਹੀ ਸਟੇਟ ਦਾ ਹੈ ਤੇ ਕੇਂਦਰ ਸਰਕਾਰ ਸਟੇਟਾਂ ਦੇ ਵਾਸਤੇ ਇਹ ਫੰਡ ਕਿਤੇ ਲੋੜ ਪੈਣ ਤੇ ਐਮਰਜੈਂਸੀ ਦੇ ਸਮੇਂ ਵਰਤ ਸਕੇ, ਇਸੇ ਕਰਕੇ ਹੀ ਉਹ ਰੱਖਦੀ ਹੈ। ਦੂਜੀ ਗੱਲ, ਤੁਸੀਂ ਇਹ ਕਹਿ ਰਹੇ ਹੋ ਕਿ ਕਿਸੇ ਇੱਕ ਪੰਜਾਬ ਦੇ ਵਾਸਤੇ ਜਾਂ ਕਿਸੇ ਰਾਜ ਦੇ ਵਾਸਤੇ ਨਿਯਮ ਨਹੀਂ ਬਦਲੇ ਜਾ ਸਕਦੇ। ਜਦੋਂ ਆਫਤ ਏਡੀ ਵੱਡੀ ਹੋਵੇ, ਜਦੋਂ ਕੁਦਰਤ ਦੀ ਕਰੋਪੀ ਏਡੀ ਵੱਡੀ ਹੋਵੇ, ਤਾਂ ਉਸ ਟਾਈਮ ਦੇ ਉੱਤੇ ਮਤਲਬ ਇਹੀ ਹੈ ਕਿ ਪੰਜਾਬ ਦੇ ਨਾਲ ਕੇਂਦਰ ਦੀ ਸਰਕਾਰ ਖੜਨਾ ਨਹੀਂ ਚਾਹੁੰਦੀ। ਤੁਹਾਡੇ ਕਹਿਣ ਦਾ ਭਾਵ ਇਹੀ ਹੈ। ਨਿਯਮ ਤਾਂ ਰਾਜਪਾਲ ਜੀ ਇਹ ਵੀ ਨਹੀਂ ਹੈਗੇ ਕਿ ਪ੍ਰਧਾਨ ਮੰਤਰੀ ਕਿਸੇ ਰਾਜਪਾਲ ਨੂੰ ਬਾਰ-ਬਾਰ ਮਿਲਣ ਤੇ ਮੁੱਖ ਮੰਤਰੀ ਨੂੰ ਜਿਹੜਾ ਚੁਣਿਆ ਹੋਇਆ ਉਹਨੂੰ ਮਿਲਣ ਦਾ ਸਮਾਂ ਨਾ ਦੇਣ। ਇਲੈਕਟਡ ਤੇ ਸਿਲੈਕਟਡ ਵਾਲਾ ਜਿਹੜਾ ਨਿਯਮ ਹੈ, ਇਹ ਕਿਸ ਜਗ੍ਹਾ ਦੇ ਉੱਤੇ ਹੈ? ਇਸ ਸੰਬੰਧੀ ਤਾਂ ਸੁਪਰੀਮ ਕੋਰਟ ਵੀ ਬਹੁਤ ਸਪਸ਼ਟ ਤੌਰ ਦੇ ਉੱਤੇ ਹਦਾਇਤਾਂ ਜਿਹੜੀਆਂ ਉਹ ਜਾਰੀ ਕਰ ਚੁੱਕਾ ਹੈ। ਇਉਂ ਨਾ ਕਰੋ। ਇਸ ਵੇਲੇ ਪੰਜਾਬ ਜਿਸ ਤਰਾਸਦੀ ਦੇ ਵਿੱਚੋਂ ਲੰਘ ਰਿਹਾ, ਮੁਲਕ ਦੇ ਵਿੱਚੋਂ ਸਭ ਤੋਂ ਜ਼ਿਆਦਾ ਨੁਕਸਾਨ ਇਸ ਵੇਲੇ ਹੜ੍ਹਾਂ ਦੇ ਨਾਲ ਪੰਜਾਬ ਦਾ ਹੋਇਆ ਤੇ ਤੁਸੀਂ ਹਰ ਗੱਲ ਦੇ ਉੱਤੇ ਆਨਾਕਾਨੀ ਕਰੀ ਜਾ ਰਹੇ ਹੋ ਕਿ ਅਸੀਂ ਆਹ ਵੀ ਨਹੀਂ ਕਰਾਂਗੇ, ਅਸੀਂ ਆਹ ਵੀ ਨਹੀਂ ਕਰਾਂਗੇ, ਜਦੋਂ ਕਿ ਜਦੋਂ ਜਦੋਂ ਮੁਲਕ ਨੂੰ ਲੋੜ ਪਈ ਹੈ, ਪੰਜਾਬ ਹਰ ਜਗ੍ਹਾ ਦੇ ਉੱਤੇ ਹਰ ਪਾਸਿਓਂ ਹਮੇਸ਼ਾ ਮੁਲਕ ਦੇ ਨਾਲ ਖੜਾ ਰਿਹਾ।